ਇਹ ਮੀਂਹ ਤੋਂ ਬਾਅਦ ਦਾ, ਥੋੜ੍ਹਾ ਜਿਹਾ ਮੀਂਹ ਪਿਆ ਸੀ, ਉਹਦੇ ਬਾਅਦ ਦਾ ਦ੍ਰਿਸ਼ ਹੈਗਾ। ਦ੍ਰਿਸ਼ ਬਹੁਤ ਵਧੀਆ ਹੈਗਾ ਤੇ ਬਿਜਲੀਆਂ ਲਸ਼ਕ ਰਹੀਆਂ ਇਸ ਜਗ੍ਹਾ ਤੇ। ਉਹ ਜਿਹੜੇ ਬੱਦਲ ਆ ਨਾ, ਉਹ ਆਪਸ ਵਿੱਚ ਟਕਰਾ ਰਹੇ ਹੈਗੇ। ਜਿਹੜੇ ਇੱਕ, ਆਹਾ, ਵਾਹ, ਕਿਆ ਬਾਤ ਹੈ ਜੀ। ਬਹੁਤ ਸ਼ਾਨਦਾਰ ਨਜ਼ਾਰਾ ਹੈਗਾ। ਘੈਂਟ ਆ। ਦੇਖੋ ਕਿਸ ਤਰ੍ਹਾਂ ਬਣਿਆ ਹੋਇਆ ਹੈਗਾ। ਜੇ ਤੁਸੀਂ ਧਿਆਨ ਨਾਲ ਵੇਖੋ ਤਾਂ ਇਹ ਜਿਹੜੇ ਬੱਦਲ ਹੈਗੇ, ਇਹ ਕਿਸ ਤਰ੍ਹਾਂ ਬਣੇ ਹੋਏ ਹੈਗੇ। ਵਾਹ, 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 ਕਿਆ ਬਾਤ ਹੈ। ਬਹੁਤ ਸੁੰਦਰ ਦ੍ਰਿਸ਼ ਬਣਦਾ ਗਾ, ਬਿਜਲੀ ਲਸ਼ਕਦੀ ਹੈ ਜਦੋਂ। ਆਵਾਜ਼ ਤਾਂ ਸੁਣ ਹੀ ਰਹੀ ਹੋਣੀ ਆ ਤੁਹਾਨੂੰ ਸਾਰਿਆਂ ਨੂੰ। ਵਾਹ ਜੀ ਵਾਹ, ਵਾਹ। ਕੁਦਰਤ ਦਾ ਜਿਹੜਾ ਰੂਪ ਆ ਨਾ, ਬਹੁਤ ਸੁੰਦਰ ਹੈ ਯਾਰ। ਬਹੁਤ ਹੀ ਸੁੰਦਰ ਰੂਪ ਆ ਕੁਦਰਤ ਦਾ। ਵਾਹ, ਵਾਹ, ਵਾਹ। ਆਹ ਵਾਲੀ ਬਿਜਲੀ ਬਹੁਤ ਭਿਆਨਕ ਸੀ, ਬਹੁਤ ਲੰਬੀ ਤਾਰ ਸੀ ਇਹਦੀ।
ਕੀ ਕੁਦਰਤ ਦੇ ਰੰਗ ਆ। ਕਿਤੇ ਗੁਲਾਬੀ ਰੰਗ ਬਣਦਾ ਗਾ, ਕਿਤੇ ਵਾਈਟ ਕਲਰ ਬਣਦਾ ਬਿਜਲੀ ਦਾ। ਡਰ ਤਾਂ ਮੈਨੂੰ ਵੀ ਲੱਗ ਰਿਹਾ ਹੈਗਾ, ਪਰ ਫਿਰ ਥੋੜ੍ਹਾ ਜਿਹਾ ਐਕਸਾਈਟਡ ਵੀ ਹੈਗਾ ਕਿ ਬਿਜਲੀ ਨੂੰ ਵੇਖਣ ਦਾ ਮੌਕਾ ਮਿਲ ਰਿਹਾ ਹੈਗਾ ਤੇ ਰਿਕਾਰਡ ਕਰਨ ਦਾ ਮੌਕਾ ਮਿਲ ਰਿਹਾ ਹੈਗਾ। ਕਿਉਂਕਿ ਕੰਮ ਰਿਸਕੀ ਤਾਂ ਜ਼ਰੂਰ ਆ। ਇੱਕ ਆਹ ਬੱਦਲ ਦੇਖੋ ਕਿੰਨਾ ਪਿਆਰਾ, ਜਿਸ ਤਰ੍ਹਾਂ ਨਾ ਕੋਈ ਪਹਾੜੀ ਹੁੰਦੀ ਆ। ਦੇਖੋ, ਇਹ ਕੋਈ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਪਾਸੇ ਇਹ ਲਿਸ਼ਕੇ, ਕੋਈ ਪਤਾ ਨਹੀਂ ਲੱਗਦਾ ਅਸਮਾਨੀ ਬਿਜਲੀ ਦਾ। ਕਦੇ ਇੱਥੇ ਲਿਸ਼ਕਦੀ ਆ, ਕਦੇ ਇੱਧਰ ਲਿਸ਼ਕ। ਦੇਖੋ, ਇਹ ਕਿੰਨੀ ਭਿਆਨਕ ਸੀ, ਬਹੁਤ ਭਿਆਨਕ ਚੀਜ਼ ਸੀ। ਵਾਹ ਜੀ ਵਾਹ ਵਾਹ, ਕਿਆ ਬਾਤ ਹੈ। ਹੁਣ ਤਾਂ ਡਰ ਹੋਰ ਵੀ ਵੱਧਦਾ ਜਾ ਰਿਹਾ ਭਰਾਵੋ। ਆਹ ਆਵਾਜ਼ ਤਾਂ ਤੁਸੀਂ ਸੁਣ ਹੀ ਰਹੇ ਹੋ, ਬਹੁਤ ਖਤਰਨਾਕ ਆਵਾਜ਼ ਹੈਗੀ। ਤੇ ਆਹਾ ਹਾ ਹਾ, ਆਹ ਨਜ਼ਾਰਾ ਬਹੁਤ ਘੈਂਟ ਸੀ। ਗੁਲਾਬੀ ਰੰਗ ਕਿਸ ਤਰ੍ਹਾਂ ਜਦੋਂ ਬਿਜਲੀ ਲਸ਼ਕਦੀ ਆ, ਕਿੰਨਾ ਗੁਲਾਬੀ ਰੰਗ ਬਣਦਾ। ਸ਼ਾਇਦ ਆਪਾਂ ਅੱਖਾਂ ਦੇ ਨਾਲ ਤਾਂ ਕੈਦ ਨਾ ਕਰ ਸਕੀਏ, ਪਰ ਕੈਮਰਾ ਇਸ ਚੀਜ਼ ਨੂੰ ਜ਼ਰੂਰ ਕੈਦ ਕਰੂਗਾ। ਓ ਮਾਈ ਗੋਸ਼, ਓ ਮਾਈ ਗੋਸ਼, ਬਹੁਤ ਤਕੜਾ ਕੰਮ ਆ ਬਾਈ, ਬਹੁਤ ਤਕੜਾ, ਰਿਸਕੀ ਵੀ ਬਹੁਤ ਆ। ਤੇ ਮੈਂ ਖੜਾ ਵੀ ਬਾਹਰ ਆ, ਠੀਕ ਹੈ ਜੀ, ਕਿਉਂਕਿ ਰਿਸਕ ਤਾਂ ਫਿਰ ਲੈਣਾ ਹੀ ਪੈਂਦਾ ਜੇ ਹੁਣ ਕੋਈ ਖਤਰਨਾਕ ਚੀਜ਼ ਰਿਕਾਰਡ ਕਰਨੀ ਆ, ਰਿਸਕ ਤਾਂ ਫਿਰ ਬਾਈ ਲੈਣਾ ਵੀ ਪੈਂਦਾ। ਹਾਂ ਹਾਂ ਹਾਂ, ਇੱਧਰ ਲੰਘ ਗਈ, ਇਸ ਸਾਈਡ ਦਿਖਾਈ ਦੇ ਰਹੀ ਆ ਹੁਣ।
ਹੁਣ ਇੱਧਰ ਜਾ ਰਹੀ ਹੈ ਇਹ ਬਿਜਲੀ, ਪਰ ਪਤਾ ਕੋਈ ਨਹੀਂ ਵੀ ਕਿੱਥੇ ਲਿਸ਼ਕੇ, ਇਹਦਾ ਕੋਈ ਪਤਾ ਨਹੀਂ ਗਾ। ਆਹ ਪੂਰਾ ਏਰੀਆ ਸਾਰਾ ਇੱਥੋਂ ਤੱਕ ਲੰਬੀ ਲਾਈਨ ਆਉਂਦੀ ਹੈ ਇਹਦੀ ਬਿਜਲੀ ਦੀ। ਆਹ ਵਾਹ ਜੀ ਵਾਹ! ਸ਼ਾਇਦ ਅੱਖਾਂ ਦੇ ਨਾਲ ਤਾਂ ਆਪਾਂ ਕੈਚ ਨਾ ਹੋਵੇ ਇਹ। ਵਾਕਈ ਘੈਂਟ ਚੀਜ਼ ਆ, ਬਹੁਤ ਘੈਂਟ ਆ। ਇਸ ਸਾਈਡ ਹੋ ਰਹੀ ਹੈ ਹਲਚਲ ਹੁਣ। ਵਾਹ ਜੀ ਵਾਹ, ਵਾਹ ਵਾਹ, ਇੱਥੇ ਹੀ ਹੈ ਜੀ। ਬਸ 1-2 ਮਿੰਟ ਹੋਰ ਵੇਖਾਂਗੇ ਭਰਾਵੋ, ਬਹੁਤ ਇੰਤਜ਼ਾਰ ਕਰਨਾ ਪੈਂਦਾ ਗਾ। ਬਸ ਐਂ ਵੀ ਕੁਦਰਤ ਨਾਲ ਮੋਹ ਆਗਾ। ਓ ਹੋ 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 ਹੋ, ਪੂਰੀ ਲੰਬੀ ਲਾਈਨ ਸੀ, ਮੇਰੇ ਤੋਂ ਨਹੀਂ ਕੈਚ ਹੋਈ। ਬਹੁਤ ਲੰਬੀ ਲਾਈਨ ਸੀ ਤੇ ਕਣੀਆਂ ਸ਼ੁਰੂ ਹੋ ਗਈਆਂ। ਠੀਕ ਹੈ ਜੀ, ਮਿਲਦੇ ਹਾਂ ਦੋਸਤੋ ਫਿਰ। Thanks for watching. ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। Thank you, all the very best, enjoy the moments. Thank you all.